ਮੋਗਾ ਦੇ ਨੇੜਲੇ ਪਿੰਡ ਧੱਲੇਕੇ ਵਿਖੇ ਕਿਰਾਏਦਾਰ ਗੁਰਮੀਤ ਸਿੰਘ ਵੱਲੋਂ ਆਪਣੇ ਹੀ ਮਕਾਨ ਮਾਲਕ ਦੀ ਲੜਕੀ ਨਾਲ ਬਲਾਤਕਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਬਸ ਇੰਨਾ ਹੀ ਨਹੀਂ, ਗੁਰਮੀਤ ਸਿੰਘ ਦੀ ਪਤਨੀ ਨੇ ਆਪਣੇ ਪਤੀ ਦੀ ਇਸ ਕਰਤੂਤ ਨੂੰ ਆਪਣੇ ਮੋਬਾਈਲ ਫੋਨ ਦੇ ਕੈਮਰੇ ਵਿੱਚ ਰਿਕਾਰਡ ਕਰਕੇ ਸੋਸ਼ਲ ਮੀਡੀਆ ਉੱਤੇ ਵਾਇਰਲ ਕਰ ਦਿੱਤਾ। ਬਲਾਤਕਾਰ ਦੀ ਵੀਡੀਓ ਸਾਰੇ ਪਿੰਡ ਵਿੱਚ ਅੱਗ ਵਾਂਗ ਫੈਲ ਗਈ। ਇਸ ਘਟਨਾ ਦੀ ਜਾਣਕਾਰੀ ਪੀੜਤ ਪਰਿਵਾਰ ਅਤੇ ਪਿੰਡ ਵਾਸੀਆਂ ਨੂੰ ਲੱਗੀ ਤਾਂ ਪਿੰਡ ਵਾਸੀਆਂ ਨੇ ਉਕਤ ਪਤੀ ਪਤਨੀ ਦੀ ਛਿੱਤਰ ਪਰੇਡ ਕੀਤੀ ਅਤੇ ਦੋਹਾਂ ਨੂੰ ਸਦਰ ਪੁਲਿਸ ਦੇ ਹਵਾਲੇ ਕਰ ਦਿੱਤਾ। ਇਸ ਸੰਬੰਧੀ ਲੜਕੀ ਦੀ ਮਾਂ ਪਰਮਜੀਤ ਕੌਰ, ਉਸ ਦੇ ਭਰਾ ਅਤੇ ਪਿੰਡ ਵਾਸੀਆਂ ਨੇ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਇਨਸਾਫ ਦੀ ਮੰਗ ਕੀਤੀ ਹੈ। ਮਾਮਲੇ ਦੀ ਕਵਰੇਜ ਕਰ ਰਹੀ newstimepunjab ਦੀ ਟੀਮ ਨਾਲ ਗੱਲਬਾਤ ਕਰਦਿਆਂ ਐਸਪੀ ਇਨਵੈਸਟੀਗੇਸ਼ਨ ਐਚਐਸ ਬੈਨੀਪਾਲ ਨੇ ਦੱਸਿਆ ਕਿ ਘਟਨਾ ਸਥਾਨ ਤੇ ਪੁਲਿਸ ਨੇ ਤੁਰੰਤ ਪਹੁੰਚ ਕੇ ਦੋਸ਼ੀ ਪਤੀ ਪਤਨੀ ਨੂੰ ਹਿਰਾਸਤ ਵਿੱਚ ਲੈ ਲਿਆ ਹੈ ਅਤੇ ਆਈਪੀਸੀ ਦੀ ਧਾਰਾ 376 ਦੇ ਤਹਿਤ ਮਾਮਲਾ ਦਰਜ ਕਰਕੇ ਮਾਮਲੇ ਦੀ ਉੱਚ ਪੱਧਰੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਰ, ਗੱਲ ਇਹ ਹੋਈ ਆ ਕਿ ਅਸੀਂ ਜਦੋਂ ਇਹਨਾਂ ਦੀ ਗੁੱਡੀਆ ਦੀ ਵੀਡੀਓ ਦੇਖੀ, ਇਹਨਾਂ ਨੇ ਜੋ ਗਲਤ ਕੰਮ ਕੀਤਾ ਜੀ, ਠੀਕ ਹੈ, ਨੈੱਟ ਤੇ ਪਾਈ ਹੋਈ ਆ, ਇੱਕ ਇੱਕ ਦੋ ਫੋਨਾਂ 'ਚ ਨਹੀਂ, ਜਦੋਂ ਇਹਦੀ ਮਾਤਾ ਨੂੰ ਦਿਖਾਈ, ਇਹ ਕਹਿੰਦੀ ਇਹ ਤਾਂ ਆਪਣੇ ਆਪ ਬਣਾ ਲਈ ਆ ਜੀ, ਠੀਕ ਹੈ ਜੀ। ਤੇ ਇਹ ਆਪਣੀ ਕਿਵੇਂ
ਸਹੀ ਜਾਣਦੇ ਚੰਗੀ ਤਰ੍ਹਾਂ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹਦੀ ਮਾਤਾ ਸਾਨੂੰ ਲੈ ਕੇ ਆਈ ਘਰੇ ਜੀ, ਠੀਕ ਹੈ ਜੀ। ਮਾਤਾ ਤੇ ਇਹਦਾ ਆਪਣੇ ਕੁੜੀ ਦਾ ਭਰਾ ਸਾਨੂੰ ਲੈ ਕੇ ਆਇਆ ਕਿ ਇਹ ਅਸੀਂ ਇਹਨੂੰ ਘਰੋਂ ਕੱਢਣਾ ਵਾ, ਠੀਕ ਹੈ ਜੀ। ਅਸੀਂ ਇਹ ਜਦੋਂ ਅੱਜ ਚੱਲ ਕੇ ਆਏ ਤੇ ਇਹ ਅੱਗੋਂ ਕਹਿੰਦਾ ਕਿ ਸਾਨੂੰ ਤੂੰ ਕਹਿੰਦਾ ਤੂੰ ਕੌਣ ਹੁੰਨਾ ਸਾਨੂੰ ਹੱਥ ਪਾਉਣ ਵਾਲਾ? ਅੱਗੋਂ ਸਾਨੂੰ ਹੱਥੋਂ ਪਾਈ ਹੋ ਗਿਆ ਜੀ। ਜਦੋਂ ਉਹਨੇ ਹੱਥ ਚੱਕਿਆ ਜੀ, ਅਸੀਂ ਹੱਥ ਚੱਕ ਲਿਆ ਜੀ। ਗੱਲ ਇਹੀ ਹੋਈ।
ਵੀਡੀਓ ਬਣਾਉਣ ਵਾਲਾ ਹੈ ਕੌਣ ਹੈ?
ਹਾਂਜੀ।
ਕਿਹਨੇ ਬਣਾਈ ਵੀਡੀਓ?
ਇਹ
ਵੀਡੀਓ ਉਹਦੇ ਘਰ ਵਾਲੀ ਨੇ ਬਣਾਈ ਆ।
ਉਹਦਾ ਨਾਮ ਕੀ ਹੈ? ਨਾਮ ਕੀ ਨਾ?
ਹਾਂਜੀ, ਕੁੜੀ ਮੂੰਹ ਦਿਖਾਉਣ ਜੋਗੇ ਹੀ ਨਹੀਂ ਰਹੀ।
ਜਿਹੜਾ ਮੁੰਡਾ ਨਾ ਉਹਦੇ ਘਰ ਵਾਲੀ ਨੇ।
ਵੀਡੀਓ ਵੀ ਤੁਹਾਨੂੰ ਦਿਖਾ ਦਿੰਨੇ ਆ, ਦੇਖਣ ਦੇ ਲਾਇਕ ਨਹੀਂ ਗੀ ਕਿ ਇਹ ਜੀ ਵੀਡੀਓ ਬਣਾਈ ਇਹਦੀ ਸਰ ਘਰ ਵਾਲੀ ਨੇ ਆ, ਜਿਹੜੀ ਇਹ ਆਪਣਾ ਜਿਹੜੀ ਨਾਲ ਬੈਠੀ ਆ।
ਮੁੰਡਾ ਕੌਣ ਹੈ ਜੀ? ਨਾਮ ਨਾਮ ਨਾਮ।
ਪਰਮਜੀਤ ਹੈ ਜੀ। ਵੀਰੇ, ਮੇਰੀ ਬੇਟੀ ਨਾਬਾਲਗ ਆ, ਬਹੁਤ ਛੋਟੀ ਆ।
ਠੀਕ ਹੈ।
ਉਹਨੂੰ ਕੁਛ ਖਵਾ ਕੇ ਇਹ ਭਾਈ ਨੇ ਵੀਡੀਓ ਬਣਾ ਕੇ ਉਹਦੇ ਘਰ ਵਾਲੀ ਨੇ ਨੈੱਟ ਤੇ ਪਾਤੀ ਆ, ਸਾਡੀ ਇੱਜ਼ਤ ਬਰਬਾਦ ਕਰਤੀ।
ਗੁੜੀਆ ਦੀ ਉਮਰ ਕਿੰਨੀ ਹੈ ਬੱਚੀ ਦੀ?
17 ਸਾਲ ਹੈ ਜੀ, ਨਾਬਾਲਗ ਆ।
ਕਿੰਨਵੀਂ ਜਮਾਤ ਚ ਪੜ੍ਹਦੀ ਹੈ?
ਉਹ ਐਤਕੀ ਬੀਏ ਚ ਹੋਈ ਹੈ ਜੀ, ਫਸਟ ਈਅਰ।
ਤੁਹਾਨੂੰ ਕਿੱਥੋਂ ਪਤਾ ਲੱਗਿਆ ਵੀ ਉਹਨੇ ਵੀਡੀਓ ਪਾਤੀ?
ਆਹ ਲੋਕਾਂ ਨੇ ਸਾਨੂੰ ਵੀਡੀਓ ਆਪਦੇ ਫੋਨ 'ਚੋਂ ਲਿਆ ਕੇ ਵਿਖਾਇਆ। ਉਹ ਜਨਾਨੀ ਮੰਨੀ ਆਪੇ। ਜਦੋਂ ਆ ਕੇ ਮੈਂ ਉਹਨੂੰ ਪੁੱਛਿਆ ਵੀ ਤੂੰ ਵੀਡੀਓ ਪਾਈ ਆ, ਉਹ ਆਪੇ ਮੰਨੀ ਆ, ਕਹਿੰਦੀ ਹਾਂ ਮੈਂ ਪਾਈ ਆ।
ਤੁਸੀਂ ਕੀ ਚਾਹੁੰਦੇ ਹੋ ਹੁਣ? ਤੁਹਾਡੀ ਕੀ ਮੰਗ ਹੈ?
ਸਾਡੀ ਸਹੀ ਨਿਆਂ ਚਾਹੀਦਾ ਸਾਨੂੰ। ਹੁਣ ਐਡਾ ਇੱਜ਼ਤ ਸਾਡੀ ਉਛਾਲਤੀ ਉਹਨੇ।
ਕੋਈ ਰੰਜਿਸ਼ ਰੱਖਦੀ ਸੀਗੀ ਉਹ?
ਨਹੀਂ ਜੀ, ਉਹ ਰੰਜਿਸ਼ ਦਾ ਸਾਨੂੰ ਕੋਈ ਪਤਾ ਨਹੀਂ, ਪਰ ਉਹ ਜਨਾਨੀ ਐਡੀ ਗੰਦੀ ਆ, ਉਹ ਜਨਾਨੀ ਆ।
ਰੰਜਿਸ਼ ਕੋਈ ਨਹੀਂ ਜੀ, ਉਹ ਬਲੈਕਮੇਲ ਕਰਨਾ ਗਿੱਝੇ ਹੋਏ ਆ।
ਹਾਂ,
ਅੱਜ ਜੋ ਵੀ ਉਹਨਾਂ ਦਾ ਕੰਮ ਕਾਰੋਬਾਰ ਆ, ਜਿਹੜੀਆਂ ਉਹਨਾਂ ਦੀਆਂ ਗੱਡੀਆਂ ਚੱਲਦੀਆਂ, ਉਹ ਲੋਕਾਂ ਨੂੰ ਬਲੈਕਮੇਲ ਕਰ ਕਰਕੇ ਚੱਲਦੀਆਂ ਵਾ।
ਉਹ ਲੱਟ ਲੱਟ ਕੇ ਐਵੇਂ
ਮੈਨੂੰ ਇਨਸਾਫ ਚਾਹੀਦਾ, ਉਹ ਬੰਦੇ ਤੇ ਪਰਚਾ ਹੋਣਾ ਚਾਹੀਦਾ। ਉਹ ਜੇਲ੍ਹ ਚੋਂ ਬਾਹਰ ਜੇ ਆ ਗਿਆ ਤਾਂ ਮੈਂ ਆਪਦੇ ਪਰਿਵਾਰ ਸਮੇਤ ਖੁਦਕੁਸ਼ੀ ਕਰਕੇ ਮਰੂੰਗਾ।
ਕੀ ਨਾਮ ਹੈ ਜੀ? ਕੀ ਨਾਮ ਹੈ ਦੋਨਾਂ ਦਾ, ਉਹਨਾਂ ਦਾ ਮੀਆਂ ਬੀਵੀ ਦਾ?
ਗੁਰਮੀਤ ਸਿੰਘ।
ਸਰ, ਇੱਕ ਮਹਿਣੇ ਥਾਣੇ ਵਿੱਚ ਪਰਚਾ ਦਰਜ ਕੀਤਾ ਗਿਆ, ਕੋਈ ਵੀਡੀਓ ਦਾ ਇਸ਼ੂ ਹੈ, ਕੀ ਮਸਲਾ ਕੀ ਹੈ ਜੀ ਸਰ?
ਇਹ ਮਸਲਾ ਇਹ ਹੈ ਵੀ ਇੱਕ ਲੇਡੀ ਪਰਮਜੀਤ ਕੌਰ ਨੇ ਇਤਲਾਹ ਦਿੱਤੀ ਥਾਣੇ ਵੀ ਮੇਰੀ ਲੜਕੀ ਸਨਪ੍ਰੀਤ ਕੌਰ ਆ, ਉਹਨੂੰ ਇੱਕ ਵਿਅਕਤੀ ਜਿਹੜਾ ਸਾਡੇ ਉੱਥੇ ਕਿਰਾਏ 'ਤੇ ਰਹਿੰਦਾ ਹੈਗਾ, ਗੁਰਮੀਤ ਸਿੰਘ ਦਾ ਨਾਂ ਆ, ਉਹਨੇ ਆਪਣੇ ਉਹਦੇ ਨਾਲ ਬਲਾਤਕਾਰ ਕੀਤਾ ਅਤੇ ਉਹਦੀ ਵੀਡੀਓ ਬਣਾਈ ਹੈ। ਵੀਡੀਓ ਜਿਹੜੀ ਉਹਦੀ ਘਰ ਵਾਲੀ ਨੇ ਉਹਦੀ ਸਹਿਮਤੀ ਨਾਲ ਬਣਾਈ ਹੈ ਅਤੇ ਉਹ ਵੀਡੀਓ ਜਿਹੜੀ ਉਹਨਾਂ ਨੇ ਇੰਟਰਨੈਟ 'ਤੇ ਵਾਇਰਲ ਕਰਤੀ ਹੈ ਅਤੇ ਮੇਰੀ ਕੁੜੀ ਨਾਲ ਰੇਪ ਕਰਕੇ ਉਹਨਾਂ ਨੇ ਉਹਦੀ ਬਦਨਾਮੀ ਕੀਤੀ ਹੈ, ਜਿਸ 'ਤੇ ਮੁਕੱਦਮਾ ਦਰਜ ਕੀਤਾ ਗਿਆ।
ਅੰਡਰ ਸੈਕਸ਼ਨ ਕੀ ਕੀ ਸੈਕਸ਼ਨ ਲੱਗੇ ਜੀ?
ਇਹ under 376 IPC, 65, 66, 67 Information Technology Act, 3/4 Child Protection Act ਤਹਿਤ ਪਰਚਾ ਦਰਜ ਕੀਤਾ ਗਿਆ।
ਅਰੈਸਟ ਹੋ ਗਏ ਜੀ ਦੋਸ਼ੀ ਇਹਦੇ ਵਿੱਚ?
ਹਾਂ, ਦੋਨੇ ਦੋਸ਼ੀ ਅਰੈਸਟ ਕਰ ਲਏ ਗਏ ਨੇ ਇਹ 'ਚ।
ਪੁਲਿਸ ਵੱਲੋਂ ਫਰਦਰ ਕੀ ਕਾਰਵਾਈ ਹੈ ਜੀ ਇਹਦੇ ਵਿੱਚ?
ਕੁੜੀ ਦਾ ਮੈਡੀਕਲ ਕਰਾ ਕੇ ਫਰਦਰ ਤਫਤੀਸ਼ ਅਮਲ 'ਚ ਲਿਆਂਦੀ ਜਾਊਗੀ।
ਨਿਊਜ਼ ਡੈਸਕ ਤੋਂ ਗੋਪਾਲ ਆਨੰਦ ਦੇ ਨਾਲ ਅਸ਼ੋਕ ਮੋਰਿਆ, newstime punjab, Moga.